ਸਤਿ ਸ਼੍ਰੀ ਅਕਾਲ ਦੋਸਤੋ, ਜਿਵੇਂ ਕਿ ਇਲੈਕਟ੍ਰੋਨਿਕ ਵਹੀਕਲਸ ਨੂੰ ਲੈ ਕੇ ਸਰਕਾਰਾਂ ਪ੍ਰਮੋਟ ਕਰ ਰਹੀਆਂ ਨੇ, ਕੰਪਨੀਆਂ ਲੱਗੀਆਂ ਪਈਆਂ ਨੇ, ਤਾਂ ਕੀ ਕਿਸੇ ਦਿਨ Petrol diesel ਵਾਲੇ ਵਹੀਕਲ ਬਿਲਕੁਲ ਬੰਦ ਹੋ ਜਾਣਗੇ? ਇਹ ਸਵਾਲ ਹਰ ਕਿਸੇ ਦੇ ਮਨ ਦੇ ਵਿੱਚ ਤਾਂ ਹੈਗਾ, ਪਰ ਲੋਕਾਂ ਨੂੰ ਲੱਗਦਾ ਵੀ ਨਹੀਂ, ਕਿੱਥੇ Petrol diesel ਵਾਲਾ ਥੋੜ੍ਹਾ ਬੰਦ ਕਰ ਦੇਣਗੇ, ਇੰਨਾ ਸਿਸਟਮ ਫੈਲਿਆ, ਇੰਨਾ ਜੁਗਾੜ ਫੈਲਿਆ ਹੋਇਆ। ਪਰ ਤੁਹਾਨੂੰ ਇੱਕ ਚੀਜ਼ ਦਾ ਧਿਆਨ ਨਹੀਂ ਦਿੱਤਾ ਹੋਣਾ, ਬਹੁਤੇ ਵਹੀਕਲਸ ਨੇ ਜਿਹੜੀਆਂ ਕੰਪਨੀਆਂ ਨੇ ਨਵੀਆਂ ਗੱਡੀਆਂ ਜਾਂ ਹੋਰ ਨੇ, ਉਹ ਬਣਾਉਣੀਆਂ ਬੰਦ ਕਰਤੀਆਂ ਨੇਗੀਆਂ। ਤੇ ਪਰ ਇਹੀ ਸਵਾਲ ਜੇ ਕਹੀਏ ਵੱਡੇ ਤੌਰ ਤੇ ਉੱਠਦਾ, ਤਾਂ ਆਖਰ ਸਾਡੇ ਜਿਹੜੇ ਮਿਨਿਸਟਰ ਨੇ ਹੁਣ ਤੱਕ ਤਾਂ ਖੈਰ ਹੁਣ ਤੱਕ ਲੋਡ ਲੱਗਿਆ, ਫਿਰ ਵੀ ਨਿਤਿਨ ਗਡਕਰੀ, ਉਹ ਕੀ ਕਹਿੰਦੇ ਨੇ? ਏਬੀਪੀ ਸਾਂਝੇ ਨੇ ਇਹ ਜਾਣਕਾਰੀ ਸਾਂਝੀ ਕਰੀ ਹੈਗੀ, ਜਿਹਦੇ ਵਿੱਚ ਉਹ ਲਿਖਦੇ ਨੇ, ਕਹਿੰਦੇ ਭਾਰਤ 'ਚ Petrol diesel vehicle ਵਾਹਨਾਂ ਨੂੰ ਲੋਕ ਖਤਮ ਕਰਨ ਦੇ ਲਈ ਨਿਤਿਨ ਗਡਕਰੀ ਨੇ ਵੱਡਾ ਬਿਆਨ ਦਿੱਤਾ ਹੈ। ਨਿਤਿਨ ਗਡਕਰੀ ਨੇ ਕਿਹਾ ਕਿ ਦੋ ਹਜ਼ਾਰ ਚੌਵੀ ਤੋਂ ਬਦਲਵੇਂ ਈਂਧਨ ਦੇ ਜ਼ੋਰ ਦੇ ਰਹੇ ਹਾਂ ਅਤੇ ਉਹਨਾਂ ਨੂੰ ਭਰੋਸਾ ਹੈ ਕਿ ਆਉਣ ਵਾਲੇ ਪੰਜ ਤੋਂ ਸੱਤ ਸਾਲਾਂ 'ਚ ਚੀਜ਼ਾਂ ਬਦਲ ਜਾਣਗੀਆਂ। ਕੇਂਦਰੀ ਮੰਤਰੀ ਨਿਤਿਨ ਗਡਕਰੀ ਨੇ ਕਿਹਾ ਕਿ ਉਹਨਾਂ ਦੇ ਉਦੇਸ਼ ਪੂਰੇ ਦੇਸ਼ ਨੂੰ ਹੀ ਅਰਥ ਵਿਵਸਥਾ ਬਣਾਉਣ ਲਈ ਭਾਰਤ ਵਿੱਚ ਪੈਟਰੋਲ ਅਤੇ ਡੀਜ਼ਲ ਕਾਰਾਂ ਤੋਂ ਪੂਰੀ ਤਰ੍ਹਾਂ ਛੁਟਕਾਰਾ ਪਾਉਣਾ ਹੈ, ਯਾਨੀ ਕਿ ਟੀਚਾ ਤਾਂ ਕਹਿੰਦੇ ਸਾਡਾ ਇਹੀ ਆ। ਇਹ ਪੁੱਛੇ ਜਾਣ ਤੇ ਕਿ ਭਾਰਤ ਲਈ ਪੈਟਰੋਲ ਅਤੇ ਡੀਜ਼ਲ ਕਾਰਾਂ ਨੂੰ ਪੂਰੀ ਤਰ੍ਹਾਂ ਖਤਮ ਕਰਨਾ ਸੰਭਵ ਹੈ, ਤਾਂ ਉਹਨਾਂ ਨੇ ਸਮਾਚਾਰ ਏਜੰਸੀ ਪੀਟੀਆਈ ਨੂੰ ਕਹਿੰਦੇ ਕਿਹਾ ਕਿ ਸੌ ਫੀਸਦੀ ਸੰਭਵ ਹੈ। ਕਿਹਾ ਕਿ ਇਹ ਸੌ ਫੀਸਦੀ ਸੰਭਵ ਹੈ, ਇਹ ਔਖਾ ਹੈ ਪਰ ਅਸੰਭਵ ਨਹੀਂ ਹੈਗਾ, ਇਹ ਮੇਰਾ ਕਹਿੰਦੇ ਦ੍ਰਿਸ਼ਟੀਕੋਣ ਹੈ। ਉਹਨਾਂ ਨੇ ਕਿਹਾ ਕਿ ਭਾਰਤ ਈਂਧਨ ਦੀ ਦਰਾਮਦ 'ਤੇ ਸੋਲਾਂ ਲੱਖ ਕਰੋੜ ਰੁਪਈਆ ਖਰਚ ਕਰਦਾ ਹੈਗਾ ਅਤੇ ਇਸ ਪੈਸੇ ਦੀ ਵਰਤੋਂ ਕਿਸਾਨਾਂ ਦੇ ਜੀਵਨ ਨੂੰ ਸੁਧਾਰਨ ਲਈ ਕੀਤੀ ਜਾ ਸਕਦੀ ਹੈ ਤੇ ਇਸ ਲਈ ਪਿੰਡ ਖੁਸ਼ਹਾਲ ਹੋਣਗੇ ਅਤੇ ਨੌਜਵਾਨਾਂ ਨੂੰ ਰੁਜ਼ਗਾਰ ਮਿਲੂਗਾ। ਹਾਈਬ੍ਰਿਡ ਵਹੀਕਲਾਂ ਤੋਂ ਕਹਿੰਦੇ ਜੀਐਸਟੀ ਘਟਾ ਕੇ ਪੰਜ ਫੀਸਦੀ ਅਤੇ ਫਲੈਕਸ ਇੰਜਣਾਂ ਤੇ ਬਾਰਾਂ ਫੀਸਦੀ ਕਰਨ ਦਾ ਪ੍ਰਸਤਾਵ ਵਿੱਚ ਵਿੱਤ ਮੰਤਰਾਲੇ ਨੂੰ ਭੇਜਿਆ ਗਿਆ ਹੈ। ਮੰਤਰੀ ਨੇ ਕਿਹਾ ਕਿ ਦੇਸ਼ ਬਾਇਓਫਿਊਲ ਦੀ ਵਰਤੋਂ ਨੂੰ ਵਧਾਵਾ ਦੇ ਕੇ ਈਂਧਨ ਦੀ ਦਰਾਮਦ ਨੂੰ ਖਤਮ ਕਰ ਸਕਦਾ ਹੈਗਾ। ਨਿਤਿਨ ਗਡਕਰੀ ਨੇ ਕਿਹਾ ਕਿ ਦੋ ਹਜ਼ਾਰ ਚੌਵੀ ਤੋਂ ਬਦਲਵੇਂ ਈਂਧਨ ਲਈ ਜ਼ੋਰ ਦੇ ਰਹੇ ਹਾਂ ਤਾਂ ਕਿ ਉਹਨਾਂ ਨੂੰ ਭਰੋਸਾ ਹੈ ਕਿ ਆਉਣ ਵਾਲੇ ਪੰਜ ਸੱਤ ਸਾਲਾਂ ਵਿੱਚ ਚੀਜ਼ਾਂ ਬਦਲ ਜਾਣਗੀਆਂ। ਤੇ ਉਹਨਾਂ ਨੇ ਕਿਹਾ ਕਿ ਮੈਂ ਤੁਹਾਨੂੰ ਇਸ ਬਦਲਾਅ ਲਈ ਕੋਈ ਤਰੀਕ ਅਤੇ ਸਾਲ ਤਾਂ ਨਹੀਂ ਦੱਸ ਸਕਦਾ ਕਿਉਂਕਿ ਇਹ ਬਹੁਤ ਮੁਸ਼ਕਲ ਹੈ, ਇਹ ਔਖਾ ਪਰ ਸੰਭਵ ਨਹੀਂ ਹੈ। ਉਹਨਾਂ ਨੇ ਕਿਹਾ ਕਿ ਉਹਨਾਂ ਦਾ ਪੂਰਾ ਵਿਸ਼ਵਾਸ ਹੈ ਕਿ ਜਿਸ ਰਫ਼ਤਾਰ ਨਾਲ ਇਲੈਕਟ੍ਰਿਕ ਵਹੀਕਲਾਂ ਨੂੰ ਪੇਸ਼ ਕੀਤਾ ਜਾ ਰਿਹਾ, ਆਉਣ ਵਾਲਾ ਯੁੱਗ ਵਿਕਲਪਿਕ ਤੇ ਜੈਵਿਕ ਈਂਧਨ ਦਾ ਹੋਵੇਗਾ ਤੇ ਸੁਪਨਾ ਸਾਕਾਰ ਹੋਵੇਗਾ। ਉਹਨਾਂ ਕਿਹਾ ਕਿ ਬਜਾਜ, ਟੀਵੀਐਸ ਤੇ ਹੀਰੋ ਵਰਗੀਆਂ ਆਟੋ ਕੰਪਨੀਆਂ ਦੀ ਫਲੈਕਸ ਇੰਜਨਾਂ ਦੀ ਵਰਤੋਂ ਕਰਕੇ ਮੋਟਰਸਾਈਕਲ ਬਣਾਉਣ ਦੀ ਯੋਜਨਾ ਬਣਾ ਰਹੀਆਂ ਨੇਗੀਆਂ। ਤੇ ਉਹਨਾਂ ਨੇ ਕਿਹਾ ਕਿ ਮੈਂ ਉਸ ਕਾਰ 'ਚ ਸਫ਼ਰ ਕਰਦਾ ਹਾਂ ਜੋ ਹਾਈਡਰੋਜਨ 'ਤੇ ਚੱਲਦੀ ਹੈ। ਤੁਸੀਂ ਹਰ ਦੂਜੇ ਘਰ ਵਿੱਚ ਇਲੈਕਟ੍ਰੋ ਇਲੈਕਟ੍ਰਿਕ ਕਾਰਾਂ ਦੇਖ ਸਕਦੇ ਹੋ। ਜੋ ਲੋਕ ਕਹਿੰਦੇ ਸਨ ਕਿ ਇਹ ਸੰਭਵ ਹੈ, ਹੁਣ ਉਹ ਆਪਣੇ ਵਿਚਾਰ ਬਦਲ ਰਹੇ ਨੇ ਅਤੇ ਜੋ ਮੈਂ ਪਿਛਲੇ ਵੀਹ ਸਾਲਾਂ ਤੋਂ ਕਹਿ ਰਿਹਾ ਉਸ 'ਤੇ ਵਿਸ਼ਵਾਸ ਕਰਨਾ ਸ਼ੁਰੂ ਕਰ ਦਿੱਤਾ ਹੈਗਾ। ਉਹਨਾਂ ਕਿਹਾ ਕਿ ਟਾਟਾ ਅਤੇ ਅਸ਼ੋਕ ਲੇਲੈਂਡ ਦੇ ਹਾਈਡਰੋਜਨ 'ਤੇ ਚੱਲਣ ਵਾਲੇ ਟਰੱਕ ਪੇਸ਼ ਕੀਤੇ ਨੇ ਤੇ ਅਜਿਹੇ ਟਰੱਕ ਹਨ ਜੋ ਐਲ ਐਨ ਜੀ, ਸੀ ਐਨ ਜੀ 'ਤੇ ਚੱਲਦੇ ਨੇ। ਦੇਸ਼ ਭਰ ਵਿੱਚ ਸਾਢੇ ਤਿੰਨ ਸੌ ਬਾਇਓ ਸੀ ਐਨ ਜੀ ਫੈਕਟਰੀਆਂ ਨੇ। ਉਹਨਾਂ ਨੇ ਕਿਹਾ ਕਿ ਨਿਸ਼ਚਿਤ ਤੌਰ 'ਤੇ ਕ੍ਰਾਂਤੀ ਹੋਣ ਵਾਲੀ ਹੈ ਤੇ ਈਂਧਨ 'ਤੇ ਅਦਾ ਆਯਾਤ ਖਤਮ ਹੋ ਜਾਏਗਾ ਅਤੇ ਇਹ ਦੇਸ਼ ਆਤਮ ਨਿਰਭਰ ਭਾਰਤ ਬਣੇਗਾ ਤੇ ਮੈਂ ਇਸ ਵਿੱਚ ਪੱਕਾ ਵਿਸ਼ਵਾਸ ਰੱਖਦਾ ਹੈਗਾ। ਇਹ ਜਾਣਕਾਰੀ ਵੀ ਕੋਈ ਬਹੁਤੇ ਜੇ ਕਿਹਾ ਜਾਵੇ ਇਹਨਾਂ ਨੇ ਪੁਰਾਣੀ ਨਹੀਂ, ਚੌਦਾਂ ਅਪ੍ਰੈਲ ਨੂੰ ਇਹਨਾਂ ਨੇ ਅਪਡੇਟ ਕੀਤਾ ਤੇ ਕਿਹਾ ਜਾ ਸਕਦਾ ਕਿ ਜਦੋਂ ਇਸ ਤਰ੍ਹਾਂ ਦੇ ਨਾਲ ਕੋਸ਼ਿਸ਼ਾਂ ਹੋਣ ਤਾਂ ਇਸ ਪਾਸੇ ਨੂੰ ਜ਼ਰੂਰ ਜਾ ਰਿਹਾ ਹੈ।
ਹਾਂ, ਹੁਣ ਗੱਲ ਤਾਂ ਇਹੀ ਹੈ ਵੀ ਲੌਂਗ ਪੀਰੀਅਡ ਜੇਕਰ ਤੁਸੀਂ ਸੋਚਦੇ ਹੋ, ਜਿਹੜੇ ਅਮੀਰ ਹੈ ਖੈਰ ਉਹਨਾਂ ਨੂੰ ਤਾਂ ਕੋਈ ਫਰਕ ਨਹੀਂ ਪੈਂਦਾ ਦੇਖੋ ਇਸ ਚੀਜ਼ ਦੇ ਨਾਲ, ਪਰ ਜਿਹੜਾ ਆਮ ਬੰਦਾ ਆਪਣੇ ਵਰਗਾ ਕੋਈ ਵਹੀਕਲ ਲੈਣਾ, ਜਿਹਨੂੰ ਪਤਾ ਵੀ ਜ਼ਿੰਦਗੀ 'ਚ ਲੈ ਲਿਆ, ਅੱਗੇ ਪਤਾ ਨਹੀਂ ਕਦੋਂ ਅਪਡੇਟ ਕਰਾਂਗੇ, ਉਹਦੇ ਹਿਸਾਬ ਦੇ ਨਾਲ ਤਾਂ ਇਹ ਹੈ ਵੀ ਹੌਲੀ ਹੌਲੀ ਭਾਈ ਤੁਸੀਂ ਵੀ ਦੂਜੇ ਪਾਸੇ ਨੂੰ ਹੋ ਜਾਓ। ਪਰ ਇਹ ਇਸ ਪਾਸੇ ਜ਼ਰੂਰ ਨਹੀਂ ਦੱਸ ਰਹੇ ਹੈਗੇ ਕਿ ਜਦੋਂ ਇੰਨਾ ਸਿਸਟਮ ਮਹਿੰਗਾ ਇਲੈਕਟ੍ਰਿਕ ਦਾ, ਇੰਨੀਆਂ ਬੈਟਰੀਆਂ ਮਹਿੰਗੀਆਂ ਨੇਗੀਆਂ, ਉਹ ਚੀਜ਼ ਨੂੰ ਹੈਂਡਲ ਬੰਦਾ ਕਿਵੇਂ ਕਰੂਗਾ, ਇਹਦਾ ਰੋਡ ਮੈਪ ਕੀ ਆ, ਇਹਦੇ ਵਾਸਤੇ ਕੀ ਆਉਂਦੇ ਸਮੇਂ ਦੇ ਦੌਰਾਨ ਤੁਸੀਂ ਇੰਨੇ ਕੁ ਕਾਬਲ ਹੋ ਜਾਓਗੇ ਕਿ ਬੈਟਰੀਆਂ ਵਾਲਾ ਸਿਸਟਮ ਸਸਤਾ ਹੋ ਜਾਊਗਾ? ਕਿਉਂਕਿ ਅੱਜ ਦੀ ਘੜੀ ਜਿਹੜਾ ਸਿਸਟਮ ਆ ਉਹ ਇਹ ਹੈ ਵੀ ਅਮੀਰ ਬੰਦੇ ਨੇ ਤਾਂ ਇੱਕ ਦੋ ਕਾਰਾਂ ਖੜ੍ਹੀਆਂ ਨੇ, ਉਹਦੇ ਤੀਜੀ ਅਤੇ ਚੌਥੀ ਵੀ ਖੜ੍ਹ ਜੂਗੀ, ਕੋਈ ਫਰਕ ਨਹੀਂ ਪੈਂਦਾ, ਉਹ ਰੱਖ ਲੂਗਾ। ਜਿਹੜਾ ਆਮ ਬੰਦਾ ਉਹਦੇ ਕੋਲੇ, ਕਿਉਂਕਿ ਜਿਹੜੀ ਇੱਕ ਗੱਡੀ ਦੀ ਕੀਮਤ ਸਪੋਜ਼ ਕਰੋ ਦਸ ਲੱਖ ਰੁਪਈਏ ਆ, ਛੇ ਤੋਂ ਸੱਤ ਲੱਖ ਦੀਆਂ ਉਹ 'ਚ ਬੈਟਰੀਆਂ ਹੀ ਬੈਟਰੀਆਂ ਨੇਗੀਆਂ। ਕੱਲ੍ਹ ਨੂੰ ਜਦੋਂ ਜੇ ਬੈਟਰੀ ਤੁਹਾਨੇ ਦੁਬਾਰੇ ਉਹ ਕਰਾਉਣੀਆਂ ਨੇ ਤਾਂ ਛੇ ਸੱਤ ਲੱਖ, ਯਾਨੀ ਕਿ ਤੁਸੀਂ ਗੱਡੀ ਹੀ ਨਵੀਂ ਲੈ ਰਹੇ ਹੋ ਇੱਕ ਤਰ੍ਹਾਂ ਦੀ। ਇਹ ਚੀਜ਼ਾਂ ਨੂੰ ਕਿਵੇਂ ਮੋੜ ਕੇ ਲਿਆਉਂਗੇ, ਇਹ ਚੀਜ਼ ਦਾ ਵੀ ਜਵਾਬ ਗਡਕਰੀ ਸਾਹਿਬ ਦਿਓ, ਕਿਉਂਕਿ ਲੋਕਾਂ ਦੇ ਹੁਣ ਜੇ ਆਮ ਤੇ ਤੁਸੀਂ ਵੱਡਿਆਂ ਨੂੰ ਦੇਖੀ ਜਾਂਦੇ ਹੋ ਤੇ ਆਮ ਆਮ ਦੂਜੇ ਬੰਦੇ ਕੀ ਕਰਨਗੇ? ਤੇ ਖੈਰ ਮੈਂ ਤਾਂ ਕਹਿਣਾ ਹੁੰਦਾ ਇਹੀ ਗੱਲ ਕਿ ਆਹ ਲੋਨ ਵਾਲਿਆਂ ਨੇ ਜਿੰਨਾ ਹਨੇਰੀ ਲਿਆਂਦੀ ਆ ਨਾ ਵੀ ਹਰੇਕ ਕਿਸੇ ਨੂੰ ਕਾਰ ਫੜਾਤੀ। ਪਹਿਲਾਂ ਹੁੰਦਾ ਸੀ ਵੀ ਜਿਹਦੇ ਕੋਲ ਪੈਸੇ ਨੇ ਕਾਰ ਲੈ ਲੂਗਾ, ਨਹੀਂ ਦੂਜਾ ਲਊਗਾ ਨਹੀਂ, ਪਰ ਇਹ ਚੀਜ਼ਾਂ ਵਧੀਆ ਸੀ। ਲੋਨ ਅੱਜ ਭਰਦੇ ਲੋਕ ਔਖੇ ਹੋ ਰਹੇ ਨੇ, ਦੇਖੋ ਦੇਖ 'ਚ ਹਰੇਕ ਚੱਕੀ ਫਿਰਦਾ, ਇਹ ਚੀਜ਼ ਤੋਂ ਬਚਣ ਵਾਲਾ। ਬਾਕੀ ਤਾਂ ਤੁਸੀਂ ਆਹ ਸੁਣ ਹੀ ਲਿਆ ਹੁਣ, ਆਉਂਦਾ ਦਿਨ ਸਮੇਂ 'ਚ ਤਾਂ ਕਹਿੰਦੇ ਸੀ ਜੇ ਇਹਨਾਂ ਨੇ ਕਹਿ ਦਿੱਤਾ ਤਾਂ ਇਹਦਾ ਮਤਲਬ ਇਹ ਕਿਤੇ ਨਾ ਕਿਤੇ ਕਰ ਲੈਣਗੇ। ਹੁਣ ਬਾਕੀ ਸਰਕਾਰਾਂ ਜਿਹੜੀ ਬਣਦੀਆਂ ਨੇ, ਇਹ ਚੀਜ਼ ਦੇਖਣੀ ਹੋਊਗੀ।